Punjab pro TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। AmritpalSinghMehron ਨੇ ਜਦੋਂ ਤੋਂ ਕਮਲ ਭਾਬੀ ਦੇ ਕਤਲ ਦਾ ਕਬੂਲਨਾਮਾ ਕੀਤਾ ਹੈ ਤੇ ਬਾਕੀ ਇਨਫਲੂਐਂਸਰਾਂ ਨੂੰ ਜਦੋਂ ਦੀ ਚੇਤਾਵਨੀ ਦਿੱਤੀ ਹੈ, ਤੇ ਇਸ ਘਟਨਾ ਨੂੰ ਹਲੇ 24 ਘੰਟੇ ਹੀ ਮਸਾਂ ਬੀਤੇ ਹੋਣਗੇ, Influencer ਜਿਹੜੇ ਨੇ ਉਹ ਬਾਹਰ ਆਉਣ ਲੱਗ ਪਏ ਨੇ ਜਿਨ੍ਹਾਂ ਨੂੰ ਮਹਿਰੋਂ ਨੇ ਧਮਕੀ ਦਿੱਤੀ ਸੀ, ਸਿੱਧੀ ਸਿੱਧੀ ਚੇਤਾਵਨੀ ਦਿੱਤੀ ਸੀ। ਹਾਲਾਂਕਿ ਮੇਨ ਨਾਮ ਉਹਨਾਂ ਨੇ DeepikaLuthra ਦਾ ਲਿੱਤਾ ਸੀ, ਪਰ ਉਸ ਤੋਂ ਪਹਿਲੇ ਵੀ ਜਿਹੜੀ ਲਿਸਟ ਜਾਰੀ ਕੀਤੀ ਸੀ ਉਹ 'ਚ ਕੁਛ ਇੱਕ ਨਾਮ ਸੀ। ਉਹਨਾਂ 'ਚੋਂ ਇੱਕ ਨਾਮ ਸੀ Preet Jatti ਦਾ, ਉਹ ਵੀ ਹੁਣ ਬਾਹਰ ਆ ਗਈ ਹੈ। ਉਸਨੇ ਵੀ ਰੋ ਰੋ ਕੇ ਆਪਣੀ ਜਿਹੜੀ ਹੈ ਦਾਸਤਾਨ ਬਿਆਨ ਕੀਤੀ ਹੈ। ਉਸਦਾ ਕਹਿਣਾ ਹੈ ਕਿ ਉਹ ਉਸਦੇ ਜਿਹੜੇ ਉਹ ਵੀਡੀਓ ਪਾਉਂਦੀ ਹੈ, ਜੋ ਰੀਲਾਂ ਬਣਾਉਂਦੀ ਹੈ, ਉਹਦੇ 'ਚ ਹੁਣ ਉਹ ਕਿਸੇ ਤਰ੍ਹਾਂ ਦਾ ਵੀ ਅਸ਼ਲੀਲ ਕਮੈਂਟ ਨਹੀਂ ਪਾਉਂਦੀ। ਉਸਦਾ ਹਾਲ ਵੀ ਬਾਕੀ Influencer Deepika ਵਾਲਾ ਹੈ, ਉਸ ਨੂੰ ਵੀ ਆਪਣੀ ਜਾਨ ਦਾ ਖਤਰਾ ਹੈ। ਔਰ ਉਹ ਦੱਸ ਰਹੀ ਹੈ ਕਿ ਜਦੋਂ ਦੀ ਇਹ ਵੀਡੀਓ ਬਾਹਰ ਆਈ ਹੈ, ਉਸ ਤੋਂ ਬਾਅਦ ਲੋਕ ਉਹਨੂੰ ਫੋਨ ਕਰ ਰਹੇ ਆ, ਉਹਨੂੰ ਧਮਕੀਆਂ ਦੇ ਰਹੇ ਆ, ਅਨਨੋਨ ਨੰਬਰਾਂ ਤੋਂ ਉਹਨੂੰ ਕਾਲਸ ਆ ਰਹੀਆਂ, ਮੈਸੇਜਸ ਆ ਰਹੇ ਨੇ, ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਜਾ ਰਹੀ ਹੈ। ਉਹਨਾਂ ਕਹਿਣਾ ਕਿ ਉਹ ਸਿਰਫ ਹੁਣ ਸਿੰਪਲ ਰੀਲ ਬਣਾਉਂਦੀ ਸੀ ਗਾਣਿਆਂ ਤੇ। ਉਸਨੇ ਇੱਕ ਆਡੀਓ ਰਿਕਾਰਡਿੰਗ ਵੀ ਜਾਰੀ ਕੀਤੀ ਹੈ ਜਿਸ 'ਚ ਉਹ ਕਹਿ ਰਹੀ ਹੈ ਕਿ ਕਾਲ ਕਰਨ ਵਾਲੇ ਜੋ ਕਿ ਆਪਣੇ ਆਪ ਨੂੰ ਨਿਹੰਗ ਜਥੇਬੰਦੀ ਦੇ ਦੱਸ ਰਹੇ ਨੇ, ਹਾਲਾਂਕਿ ਪਹਿਲੇ ਮਹਿਰੋਂ ਦੇ ਨਾਲ ਵੀ ਉਹਨਾਂ ਦੀ ਗੱਲਬਾਤ ਹੋਈ ਸੀ ਕਿ ਉਸਨੇ ਕਿਹਾ ਸੀ ਕਿ ਉਹ ਹੁਣ ਕੁਝ ਇੱਦਾਂ ਦਾ ਅਸ਼ਲੀਲ ਜਿਹੜਾ ਕੰਟੈਂਟ ਹੈ ਜਾਂ ਡਬਲ ਮੀਨਿੰਗ ਹੈ ਕੁਝ ਵੀ ਉਹ ਨਹੀਂ ਪਾਉਂਦੀ, ਉਹ ਸਿਰਫ ਸਿੰਪਲ ਗਾਣਿਆਂ ਤੇ ਆਪਣੀ ਜਿਹੜੀ ਹੈ ਰੀਲ ਪਾ ਰਹੀ ਹੈ। ਔਰ ਉਸਦਾ ਕਹਿਣਾ ਕਿ ਇਹ ਮਨਾ ਕਰਤਾ ਗਿਆ ਹੈ ਕਿ ਤੁਸੀਂ ਗਾਣਿਆਂ ਤੇ ਵੀ ਰੀਲ ਨਹੀਂ ਪਾਣੀ, ਚਾਹੇ ਉਹ ਸਿੰਪਲ ਗਾਣੇ ਹੈ ਤੇ ਚਾਹੇ ਤੁਸੀਂ ਉਹ 'ਚ ਸਿੰਪਲ ਡਰੈਸ ਪਾਈ ਹੈ, ਚਾਹੇ ਸਲਵਾਰ ਕਮੀਜ਼ ਹੀ ਕਿਉਂ ਨਹੀਂ ਪਾਈ ਹੈ, ਤੁਸੀਂ ਉਹ ਪਾਣੇ ਨਹੀਂ। ਹੁਣ Preet Jatti ਕਹਿੰਦੀ ਕਿ ਜੇ ਅਸ਼ਲੀਲ ਕੰਟੈਂਟ ਨਹੀਂ ਪਾਣਾ ਸਭ ਕੁਝ ਹੈ, ਜੇ ਮੈਂ ਸਿੰਪਲ ਗਾਣਿਆਂ ਤੇ ਵੀ ਇਹ ਨਹੀਂ ਕਰ ਸਕਦੀ ਤੇ ਮੈਂ ਫਿਰ ਰੋਟੀ ਕਿੱਦਾਂ ਖਾਵਾਂਗੀ, ਆਪਣਾ ਪਰਿਵਾਰ ਕਿੱਦਾਂ ਚਲਾਵਾਂਗੀ। Preet Jatti ਨੇ ਰੋ ਰੋ ਕੇ ਆਪਣਾ ਜਿਹੜਾ ਦੁੱਖੜਾ ਹੈ ਔਰ ਆਪਣਾ ਦੁੱਖੜਾ ਬਿਆਨ ਕੀਤਾ ਹੈ ਔਰ ਜੋ ਉਹਨੂੰ ਕਾਲਸ ਆਈਆਂ ਨੇ ਉਸ ਨੂੰ ਵੀ ਉਸਨੇ ਜੋ ਹੈ ਮੀਡੀਆ ਦੇ ਅੱਗੇ, ਸੋਸ਼ਲ ਮੀਡੀਆ ਤੇ ਉਸਨੇ ਸਾਰਿਆਂ ਦੇ ਅੱਗੇ ਸ਼ੇਅਰ ਕੀਤਾ।
ਕੱਲ੍ਹ ਦਾ ਮੈਂ ਉਹ ਮਤਲਬ ਮੈਨੂੰ ਕੱਲ੍ਹ ਦਾ ਇੰਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਐਸਟ੍ਰੋਲੋਜਰ।
ਤੁਸੀਂ ਪੰਜਾਬ ਦਾ ਬੇੜਾ ਤੁਸੀਂ ਗਰਕ ਕਰਤਾ ਵਾ। ਤੁਸੀਂ ਇਹ ਚੰਗੀ ਹੈ ਕਾਹਦੀਆਂ ਟਿਕਟੋਕ ਤੇ ਇੰਸਟਾਗ੍ਰਾਮ ਆਏ ਆ।
ਚਲੋ ਠੀਕ ਆ, ਤੁਸੀਂ ਕੀ ਚਾਹੁੰਦੇ ਕਿ ਮੈਂ ਆਪਣਾ ਪੇਜ ਬੰਦ ਕਰ ਦਾਂ?
ਮੈਂ ਤੁਹਾਨੂੰ ਇਹ ਗੱਲ ਕਹਿਣਾ ਵਾਂ ਕਿ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਗਲਤ ਵੀਡੀਓ ਨਹੀਂ ਪਾਣੀ ਚਾਹੀਦੀ। ਗੁਰੂ ਮਹਾਰਾਜ ਤੋਂ ਮਾਫੀ ਮੰਗੋ।
ਚਲੋ ਠੀਕ ਆ, ਗਲਤ ਵੀਡੀਓ ਦੱਸ ਦਿਓ ਕਿਹੋ ਜਿਹੀ ਨਹੀਂ ਪੈਣੀ ਚਾਹੀਦੀ, ਉਹ ਮੈਂ ਨਹੀਂ ਪਾਉਂਦੀ ਤਾਂ।
ਬਕਾਇਦਾ ਕੋਈ ਵੀ ਕਿਸੇ Song ਤੇ ਤੁਹਾਡੀ ਵੀਡੀਓ ਨਹੀਂ ਪੈਣੀ ਚਾਹੀਦੀ, ਤੁਹਾਨੂੰ ਮੈਂ ਦੱਸਤਾ ਜੀ। ਮੈਂ ਤੈਨੂੰ 2 ਦਿਨ ਦਾ ਸਮਾਂ ਦਿੰਨਾ ਵਾ, 2 ਦਿਨਾਂ ਦੇ ਵਿੱਚ ਵਾਹਿਗੁਰੂ ਕੋਲੋਂ ਮਾਫੀ ਮੰਗ ਕੇ ਪੋਸਟ ਨਾ ਪਈ ਤੇ ਅੱਜ ਤੋਂ ਤੀਜੇ ਦਿਨ ਆਪਣਾ ਅੰਜਾਮ ਵੇਖ ਲਿਓ ਤੁਸੀਂ ਦੋਵੇਂ ਘਰ ਵਾਲਾ ਤੇ ਘਰ ਵਾਲੀ।
ਚਲੋ ਠੀਕ ਆ, ਓਕੇ।
ਮੈਂ ਨਹੀਂ, ਅਸੀਂ ਨਹੀਂ ਪਰਵਾਹ ਕਰਨੀ ਕਿ ਤੇਰਾ ਬੱਚਾ ਹੈਗਾ ਕਿ ਨਹੀਂ, ਬੱਚਾ ਵਾ ਤੇ ਕੌਣ ਆ ਪਿੱਛੇ, ਕੋਈ ਹੈਗਾ ਕਿ ਨਹੀਂ ਹੈਗਾ।
ਚਲੋ ਠੀਕ ਆ।
ਹਾਂ।
ਤੁਸੀਂ ਪੰਜਾਬ ਦਾ ਬੇੜਾ ਤੁਸੀਂ ਗਰਕ ਕਰਤਾ ਵਾ। ਤੁਸੀਂ ਇਹ ਚੰਗੀ ਹੈ ਕਾਹਦੀਆਂ ਟਿਕਟੌਕ ਤੇ ਇੰਸਟਾਗ੍ਰਾਮ ਆਏ ਆ।
ਚਲੋ ਠੀਕ ਆ, ਤੁਸੀਂ ਕੀ ਚਾਹੁੰਦੇ ਕਿ ਮੈਂ ਆਪਣਾ ਪੇਜ ਬੰਦ ਕਰ ਦਾਂ?
ਮੈਂ ਤੁਹਾਨੂੰ ਇਹ ਗੱਲ ਕਹਿਣਾ ਵਾਂ ਕਿ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਗਲਤ ਵੀਡੀਓ ਨਹੀਂ ਪੈਣੀ ਚਾਹੀਦੀ। ਗੁਰੂ ਮਹਾਰਾਜ ਤੋਂ ਮਾਫੀ ਮੰਗੋ।
ਚਲੋ ਠੀਕ ਆ, ਗਲਤ ਵੀਡੀਓ ਦੱਸ ਦਿਓ ਕਿਹੋ ਜਿਹੀ ਨਹੀਂ ਪੈਣੀ ਚਾਹੀਦੀ, ਉਹ ਮੈਂ ਨਹੀਂ ਪਾਉਂਦੀ ਤਾਂ।
ਬਕਾਇਦਾ ਕੋਈ ਵੀ ਕਿਸੇ Song ਤੇ ਤੁਹਾਡੀ ਵੀਡੀਓ ਨਹੀਂ ਪੈਣੀ ਚਾਹੀਦੀ, ਤੁਹਾਨੂੰ ਮੈਂ ਦੱਸਤਾ ਜੀ। ਮੈਂ ਤੈਨੂੰ 2 ਦਿਨ ਦਾ ਸਮਾਂ ਦਿੰਨਾ ਵਾ, 2 ਦਿਨਾਂ ਦੇ ਵਿੱਚ ਵਾਹਿਗੁਰੂ ਕੋਲੋਂ ਮਾਫੀ ਮੰਗ ਕੇ ਪੋਸਟ ਨਾ ਪਈ ਤੇ ਅੱਜ ਤੋਂ ਤੀਜੇ ਦਿਨ ਆਪਣਾ ਇੰਜਾਮ ਵੇਖ ਲਿਓ ਤੁਸੀਂ ਦੋਵੇਂ, ਘਰ ਵਾਲਾ ਤੇ ਘਰ ਵਾਲੀ।
ਚਲੋ ਠੀਕ ਆ, ਓਕੇ।
ਮੈਂ ਨਹੀਂ, ਅਸੀਂ ਨਹੀਂ ਪਰਵਾਹ ਕਰਨੀ ਕਿ ਤੇਰਾ ਬੱਚਾ ਹੈਗਾ ਕਿ ਨਹੀਂ, ਬੱਚਾ ਵਾ ਤੇ ਕੌਣ ਆ ਪਿੱਛੇ, ਕੋਈ ਹੈਗਾ ਕਿ ਨਹੀਂ ਹੈਗਾ।
ਚਲੋ ਠੀਕ ਆ।
ਹਾਂ, ਤੁਸੀਂ ਪੰਜਾਬ ਦਾ ਬੇੜਾ ਤੁਸੀਂ ਗਰਕ ਕਰਤਾ ਵਾ। ਤੁਸੀਂ ਇਹ ਚੰਗੀ ਹੈ ਕਾਹਦੀਆਂ ਟਿਕਟੌਕ ਤੇ ਇੰਸਟਾਗ੍ਰਾਮ ਆਏ ਆ।
ਚਲੋ ਠੀਕ ਆ, ਤੁਸੀਂ ਕੀ ਚਾਹੁੰਦੇ ਕਿ ਮੈਂ ਆਪਣਾ ਪੇਜ ਬੰਦ ਕਰ ਦਾਂ?
ਕੱਲ੍ਹ ਦਾ ਮੈਂ ਉਹ ਮਤਲਬ ਮੈਨੂੰ ਕੱਲ੍ਹ ਦਾ ਇੰਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਂਗੀ। ਸਿਰਫ ਇੱਕ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਕੇ, ਜਿਹੜੀ ਮੈਂ 3-4 ਮਹੀਨੇ ਪਹਿਲਾਂ, ਜਦੋਂ ਮੈਨੂੰ ਅੰਮ੍ਰਿਤਪਾਲ ਮਹਿਰੋਂ ਨੇ ਵਾਰਨਿੰਗ ਦਿੱਤੀ, ਉਹ 3-4 ਮਹੀਨੇ ਪਹਿਲਾਂ ਮੈਨੂੰ ਦਿੱਤੀ, ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ। 3-4 ਮੰਥ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹੀ ਐਸਟ੍ਰੋਲੋਜੀ ਪ੍ਰਮੋਸ਼ਨ ਮੈਂ ਕੁਛ ਵੀ ਅਪਲੋਡ ਨਹੀਂ ਕੀਤਾ। ਤੇ ਹੁਣ ਸਵੇਰ ਦੇ ਮੈਨੂੰ ਇੰਨਾ ਦੁਖੀ, ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇਰੇ ਕੋਲ 2 ਦਿਨ ਦਾ ਟਾਈਮ ਆ, ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ। ਮੇਰਾ 5 ਮੰਥ ਦਾ ਬੇਬੀ ਆ ਤੇ ਯਾਰ ਮੈਨੂੰ ਮੇਰਾ 5 ਮੰਥ ਹੋਏ ਸੀ ਸੈਕਸ਼ਨ ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਅੱਜ ਤੱਕ ਕਦੀ ਸੋਸ਼ਲ ਮੀਡੀਆ ਤੇ ਅੱਗੇ ਰੋਈ ਨਹੀਂ ਆ, ਮੇਰਾ ਫਸਟ ਡੇ ਆ ਕਿ ਮੈਨੂੰ ਇੰਨਾ ਬੈਡ ਫੀਲ ਹੁੰਦਾ ਪਿਆ ਨਾ। ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ ਆ, ਹਾਲੇ ਕਿ ਜਿਹੜੇ ਕਿੰਨੇ ਲੋਕ ਕਰਦੇ ਆ। ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ, ਭਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ, ਤੂੰ ਕਰਨੀਆਂ ਹੀ ਨਹੀਂ ਆ, ਜਿਹੜੇ ਇੰਨਾ ਲੋਕ ਕਰਦੇ ਪਏ ਆ। ਹੁਣ ਮੈਨੂੰ ਦੱਸੋ ਨਾ, ਇੱਥੇ ਮੈਂ ਗਲਤ ਕੀਤੀ? ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ, ਜੇ ਸਿੰਪਲ ਵੀਡੀਓ ਦੀ ਗੱਲ ਆ ਤੇ ਜੇ ਮੈਂ ਕੁਛ ਗਲਤ ਕਰਦੀ ਆ, ਮੈਂ ਕੁਛ ਵਲਗਰ ਕੰਟੈਂਟ ਅਪਲੋਡ ਕਰਦੀ, ਮੈਂ ਕੁਛ ਛੋਟੇ ਕੱਪੜਿਆਂ ਜਾਂ ਹਾਂ ਤੁਹਾਨੂੰ ਲੱਗਦਾ ਕਿ ਮੇਰੇ ਐਡੇ ਐਡੇ ਸ਼ਾਰਟਸ ਪਾਉਂਦੇ, ਸ਼ਾਰਟ ਟੌਪ ਪਾਉਂਦੀ, ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ? ਆਹ ਤੇ ਗੱਲ ਬਿਲਕੁਲ ਗਲਤ ਹੀ ਆ। ਤੁਸੀਂ ਜਾਣ ਜਾਣ ਕੇ ਦੁਖੀ ਕਰਦੇ ਪਏ ਜੇ। ਨੋ ਕਾਲਰ ਆਈਡੀ ਤੇ ਕੋਈ ਫੋਨ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਜੀਣਾ ਹਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ। ਅੱਧੇ ਸਾਰਾ ਪੰਜਾਬ, ਮੈਨੂੰ ਨਹੀਂ ਪਤਾ ਕਿ ਯਾਰ ਹੋ ਕੋਈ ਕਈਆਂ ਦਾ ਹੋ account private, but simple videos 'ਚ ਗਲਤੀ ਕਿੱਥੇ ਆ ਨਾ? ਔਰ ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ, ਹਾਫ ਹਾਫ ਕੱਪੜੇ ਪਾਏ ਹੁੰਦੇ ਆ, ਕੀ ਕੁਛ ਕਰਦੇ ਆ ਸੜਕਾਂ ਤੇ। ਮੈਂ ਇਹਦੀਆਂ ਵੀਡੀਓ ਨਾਰਮਲ ਕਰੂੰਗੀ, ਮੈਂ ਬਹੁਤ ਘੱਟ ਬਾਹਰ ਬਾਹਰ ਜਾ ਕੇ ਵੀਡੀਓ ਅਪਲੋਡ ਕਰਦੀ ਆ। ਹੁਣ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ? ਐਵੇਂ ਕਿਉਂ ਮੈਨੂੰ ਤੰਗ ਕਰਦੇ ਪਏ ਹੋ ਯਾਰ? ਫੇਕ ਆਈਡੀਆਂ, ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾਣ ਕੇ ਡਰਾਉਂਦਾ ਪਿਆ, ਕੋਈ ਕੀ ਧਮਕੀ ਦਿੰਦਾ ਪਿਆ। ਮੇਰਾ ਹੱਥ ਜੋੜ ਕੇ ਆਹੀ ਆ ਕਿ ਜੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਮਾਫੀ ਨਹੀਂ ਮੰਗੀ ਤੇ ਮੈਂ ਸਾਰਿਆਂ ਤੋਂ ਮੰਗਦੀ ਹਾਂ, ਪਰ ਮੈਨੂੰ ਤੰਗ ਕਰਨਾ ਬੰਦ ਕਰ ਦਿਓ ਯਾਰ। ਬਹੁਤ ਹੋ ਗਿਆ, ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ। ਮੈਂ ਪਾਗਲ ਥੋੜੀ ਆ। ਜਿਹੜੀ ਚੀਜ਼ ਤੋਂ ਮਨਾ ਕੀਤਾ, ਮੈਂ ਉਹ ਚੀਜ਼ ਤੇ ਹਰ ਵਾਰ ਰੁਕੀ ਹਾਂ, ਹਰ ਵਾਰ ਮਾਫੀ ਦੀ ਗੱਲ, ਮੈਂ ਮਾਫੀ ਵੀ ਮੰਗੀ ਆ।
ਪਰ ਯਾਰ ਹੁਣ ਤਾਂ ਉਹਦਾ ਹੀ ਮੈਨੂੰ ਦੁਖੀ ਕੀਤਾ ਪਿਆ। ਕੱਲ੍ਹ ਦਾ ਮੈਂ ਉਹ ਮਤਲਬ ਮੈਨੂੰ ਕੱਲ੍ਹ ਦਾ ਇੰਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਂਗੀ। ਸਿਰਫ ਇੱਕ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਜਦੋਂ ਮੈਨੂੰ ਅੰਮ੍ਰਿਤਪਾਲ ਮਹਿਰੋਂ ਨੇ ਵਾਰਨਿੰਗ ਦਿੱਤੀ, ਉਹ 3-4 ਮਹੀਨੇ ਪਹਿਲਾਂ ਮੈਨੂੰ ਦਿੱਤੀ, ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ। 3-4 ਮੰਥ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹੀ ਐਸਟ੍ਰੋਲੋਜੀ ਪ੍ਰਮੋਸ਼ਨ ਮੈਂ ਕੁਛ ਵੀ ਅਪਲੋਡ ਨਹੀਂ ਕੀਤਾ। ਤੇ ਹੁਣ ਸਵੇਰ ਦੇ ਮੈਨੂੰ ਇੰਨਾ ਦੁਖੀ, ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇਰੇ ਕੋਲ 2 ਦਿਨ ਦਾ ਟਾਈਮ ਆ, ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ। ਮੇਰਾ 5 ਮੰਥ ਦਾ ਬੇਬੀ ਆ ਤੇ ਯਾਰ ਮੈਨੂੰ ਮੇਰਾ 5 ਮੰਥ ਹੋਏ ਸੀ ਸੈਕਸ਼ਨ ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਅੱਜ ਤੱਕ ਕਦੀ ਸੋਸ਼ਲ ਮੀਡੀਆ ਤੇ ਅੱਗੇ ਰੋਈ ਹਾਂ, ਮੇਰਾ ਫਸਟ ਡੇ ਆ ਕਿ ਮੈਨੂੰ ਇੰਨਾ ਬੈਡ ਫੀਲ ਹੁੰਦਾ ਪਿਆ ਨਾ। ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ, ਹਾਲੇ ਕਿ ਜਿਹੜੇ ਕਿੰਨੇ ਲੋਕ ਕਰਦੇ ਆ। ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ, ਭਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ, ਤੂੰ ਕਰਨੀਆਂ ਹੀ ਨਹੀਂ ਆ, ਜਿਹੜੇ ਇੰਨਾ ਲੋਕ ਕਰਦੇ ਪਏ ਆ। ਹੁਣ ਮੈਨੂੰ ਦੱਸੋ ਨਾ ਇੱਥੇ ਮੈਂ ਗਲਤ ਕੀਤੀ? ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ, ਜੇ ਸਿੰਪਲ ਵੀਡੀਓ ਦੀ ਗੱਲ ਆ ਤੇ ਜੇ ਮੈਂ ਕੁਛ ਗਲਤ ਕਰਦੀ ਆ, ਮੈਂ ਕੁਛ ਵਲਗਰ ਕੰਟੈਂਟ ਅਪਲੋਡ ਕਰਦੀ, ਮੈਂ ਕੁਛ ਛੋਟੇ ਕੱਪੜਿਆਂ ਜਾਂ ਹਾਂ ਤੁਹਾਨੂੰ ਲੱਗਦਾ ਕਿ ਮੇਰੇ ਐਡੇ ਐਡੇ ਸ਼ਾਰਟਸ ਪਾਉਂਦੀ, ਸ਼ਾਰਟ ਟੌਪ ਪਾਉਂਦੀ, ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ? ਆਹ ਤੇ ਗੱਲ ਬਿਲਕੁਲ ਗਲਤ ਹੀ ਆ, ਤੁਸੀਂ ਜਾਣ ਜਾਣ ਕੇ ਦੁਖੀ ਕਰਦੇ ਪਏ ਜੇ। ਨੋ ਕਾਲਰ ਆਈਡੀ ਤੇ ਕੋਈ ਫੋਨ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਜੀਣਾ ਹਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ। ਅੱਧੇ ਸਾਰਾ ਪੰਜਾਬ, ਮੈਨੂੰ ਨਹੀਂ ਪਤਾ ਕਿ ਯਾਰ ਹੋ ਕੋਈ ਕਈਆਂ ਦਾ ਹੋ account private, but simple videos 'ਚ ਗਲਤੀ ਕਿੱਥੇ ਆ ਨਾ? ਉਹ ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ, ਹਾਫ ਹਾਫ ਕੱਪੜੇ ਪਾਏ ਹੁੰਦੇ ਆ, ਕੀ ਕੁਛ ਕਰਦੇ ਆ ਸੜਕਾਂ ਤੇ। ਮੈਂ ਇਹਦੀਆਂ ਵੀਡੀਓ ਵੀ ਨਾਰਮਲ ਕਰ ਹੁੰਦੀ ਆ, ਮੈਂ ਬਹੁਤ ਘੱਟ ਬਾਹਰ ਬਾਹਰ ਜਾ ਕੇ ਵੀਡੀਓ ਅਪਲੋਡ ਕਰਦੀ ਆ। ਹੁਣ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ? ਐਵੇਂ ਕਿਉਂ ਮੈਨੂੰ ਤੰਗ ਕਰਦੇ ਪਏ ਹੋ ਯਾਰ? ਫੇਕ ਆਈਡੀਆਂ, ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾਣ ਕੇ ਡਰਾਉਂਦਾ ਪਿਆ, ਕੋਈ ਕੀ ਧਮਕੀ ਦਿੰਦਾ ਪਿਆ। ਮੇਰਾ ਹੱਥ ਜੋੜ ਕੇ ਆਹੀ ਆ ਕਿ ਜੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਮਾਫੀ ਨਹੀਂ ਮੰਗੀ ਤੇ ਮੈਂ ਸਾਰਿਆਂ ਤੋਂ ਮੰਗਦੀ ਹਾਂ, ਪਰ ਮੈਨੂੰ ਤੰਗ ਕਰਨਾ ਬੰਦ ਕਰ ਦਿਓ ਯਾਰ। ਬਹੁਤ ਹੋ ਗਿਆ, ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ। ਮੈਂ ਪਾਗਲ ਥੋੜੀ ਆ, ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਉਹ ਚੀਜ਼ ਤੇ ਹਰ ਵਾਰ ਰੁਕੀ ਹਾਂ, ਹਰ ਵਾਰ ਮਾਫੀ ਦੀ ਗੱਲ, ਮੈਂ ਮਾਫੀ ਵੀ ਮੰਗੀ ਆ, ਪਰ ਯਾਰ ਹੁਣ ਤਾਂ ਉਹਦਾ ਹੀ ਮੈਨੂੰ ਦੁਖੀ ਕੀਤਾ ਪਿਆ। ਕੱਲ੍ਹ ਦਾ ਮੈਂ ਉਹ ਮਤਲਬ ਮੈਨੂੰ ਕੱਲ੍ਹ ਦਾ ਇੰਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਂਗੀ। ਸਿਰਫ ਇੱਕ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਜਦੋਂ ਮੈਨੂੰ ਅੰਮ੍ਰਿਤਪਾਲ ਮਹਿਰੋਂ ਨੇ ਵਾਰਨਿੰਗ ਦਿੱਤੀ, ਉਹ 3-4 ਮਹੀਨੇ ਪਹਿਲਾਂ ਮੈਨੂੰ ਦਿੱਤੀ, ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ। 3-4 ਮੰਥ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹੀ ਐਸਟ੍ਰੋਲੋਜੀ ਪ੍ਰਮੋਸ਼ਨ ਮੈਂ ਕੁਛ ਵੀ ਅਪਲੋਡ ਨਹੀਂ ਕੀਤਾ। ਤੇ ਹੁਣ ਸਵੇਰ ਦੇ ਮੈਨੂੰ ਇੰਨਾ ਦੁਖੀ, ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇਰੇ ਕੋਲ 2 ਦਿਨ ਦਾ ਟਾਈਮ ਆ, ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ। ਮੇਰਾ 5 ਮੰਥ ਦਾ ਬੇਬੀ ਆ ਤੇ ਯਾਰ ਮੈਨੂੰ ਮੇਰਾ 5 ਮੰਥ ਹੋਏ ਸੀ ਸੈਕਸ਼ਨ ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਅੱਜ ਤੱਕ ਕਦੀ ਸੋਸ਼ਲ ਮੀਡੀਆ ਤੇ ਅੱਗੇ ਰੋਈ ਹਾਂ, ਮੇਰਾ ਫਸਟ ਡੇ ਆ ਕਿ ਮੈਨੂੰ ਇੰਨਾ ਬੈਡ ਫੀਲ ਹੁੰਦਾ ਪਿਆ ਨਾ। ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ, ਹਾਲੇ ਕਿ ਜਿਹੜੇ ਕਿੰਨੇ ਲੋਕ ਕਰਦੇ ਆ। ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ, ਭਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ, ਤੂੰ ਕਰਨੀਆਂ ਹੀ ਨਹੀਂ ਆ, ਜਿਹੜੇ ਇੰਨਾ ਲੋਕ ਕਰਦੇ ਪਏ ਆ। ਹੁਣ ਮੈਨੂੰ ਦੱਸੋ ਨਾ, ਇੱਥੇ ਮੈਂ ਗਲਤ ਕੀਤੀ? ਸਾਰਾ ਪੰਜਾਬ, ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ, ਜੇ ਸਿੰਪਲ ਵੀਡੀਓ ਦੀ ਗੱਲ ਆ ਤੇ। ਜੇ ਮੈਂ ਕੁਛ ਗਲਤ ਕਰਦੀ ਆ, ਮੈਂ ਕੁਛ ਵਲਗਰ ਕੰਟੈਂਟ ਅਪਲੋਡ ਕਰਦੀ, ਮੈਂ ਕੁਛ ਛੋਟੇ ਕੱਪੜਿਆਂ ਜਾਂ ਹਾਂ ਤੁਹਾਨੂੰ ਲੱਗਦਾ ਕਿ ਮੇਰੇ ਐਡੇ ਐਡੇ ਸ਼ਾਰਟਸ ਪਾਉਂਦੀ, ਸ਼ਾਰਟ ਟੌਪ ਪਾਉਂਦੀ, ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ? ਆਹ ਤੇ ਗੱਲ ਬਿਲਕੁਲ ਗਲਤ ਹੀ ਆ। ਤੁਸੀਂ ਜਾਣ ਜਾਣ ਕੇ ਦੁਖੀ ਕਰਦੇ ਪਏ ਜੇ। ਨੋ ਕਾਲਰ ਆਈਡੀ ਤੇ ਕੋਈ ਫੋਨ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਜੀਣਾ ਹਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ। ਅੱਧੇ ਸਾਰਾ ਪੰਜਾਬ, ਮੈਨੂੰ ਨਹੀਂ ਪਤਾ ਕਿ ਯਾਰ ਹੋ ਕੋਈ ਕਈਆਂ ਦਾ ਹੋ account private, but simple videos 'ਚ ਗਲਤੀ ਕਿੱਥੇ ਆ ਨਾ? ਉਹ ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ, ਹਾਫ ਹਾਫ ਕੱਪੜੇ ਪਾਏ ਹੁੰਦੇ ਆ, ਕੀ ਕੁਛ ਕਰਦੇ ਆ ਸੜਕਾਂ ਤੇ। ਮੈਂ ਇਹਦੀਆਂ ਵੀਡੀਓ ਵੀ ਨਾਰਮਲ ਕਰ ਹੁੰਦੀ ਆ, ਮੈਂ ਬਹੁਤ ਘੱਟ ਬਾਹਰ ਬਾਹਰ ਜਾ ਕੇ ਵੀਡੀਓ ਅਪਲੋਡ ਕਰਦੀ ਆ। ਹੁਣ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ? ਐਵੇਂ ਕਿਉਂ ਮੈਨੂੰ ਤੰਗ ਕਰਦੇ ਪਏ ਹੋ ਯਾਰ? ਫੇਕ ਆਈਡੀਆਂ, ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾਣ ਕੇ ਡਰਾਉਂਦਾ ਪਿਆ, ਕੋਈ ਕੀ ਧਮਕੀ ਦਿੰਦਾ ਪਿਆ। ਮੇਰਾ ਹੱਥ ਜੋੜ ਕੇ ਆਹੀ ਆ ਕਿ ਜੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਮਾਫੀ ਨਹੀਂ ਮੰਗੀ ਤੇ ਮੈਂ ਸਾਰਿਆਂ ਤੋਂ ਮੰਗਦੀ ਹਾਂ, ਪਰ ਮੈਨੂੰ ਤੰਗ ਕਰਨਾ ਬੰਦ ਕਰ ਦਿਓ ਯਾਰ। ਬਹੁਤ ਹੋ ਗਿਆ, ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ। ਮੈਂ ਪਾਗਲ ਥੋੜੀ ਆ। ਜਿਹੜੀ ਚੀਜ਼ ਤੋਂ ਮਨਾ ਕੀਤਾ, ਮੈਂ ਉਹ ਚੀਜ਼ ਤੇ ਹਰ ਵਾਰ ਰੁਕੀ ਹਾਂ, ਹਰ ਵਾਰ ਮਾਫੀ ਦੀ ਗੱਲ, ਮੈਂ ਮਾਫੀ ਵੀ ਮੰਗੀ ਆ, ਪਰ ਯਾਰ ਹੁਣ ਤਾਂ ਉਹਦਾ ਹੀ ਮੈਨੂੰ ਦੁਖੀ ਕੀਤਾ ਪਿਆ। ਕੱਲ੍ਹ ਤਾਂ ਮੈਂ ਉਹ ਮਤਲਬ ਮੈਨੂੰ ਕੱਲ੍ਹ ਦਾ ਇੰਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਂਗੀ। ਸਿਰਫ ਇੱਕ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਕੇ, ਜਿਹੜੀ ਮੈਂ 3-4 ਮਹੀਨੇ ਪਹਿਲਾਂ ਜਦੋਂ ਮੈਨੂੰ ਅੰਮ੍ਰਿਤਪਾਲ ਮਹਿਰੋਂ ਨੇ ਵਾਰਨਿੰਗ ਦਿੱਤੀ, ਉਹ 3-4 ਮਹੀਨੇ ਪਹਿਲਾਂ ਮੈਨੂੰ ਦਿੱਤੀ, ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ। 3-4 ਮੰਥ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹੀ ਐਸਟ੍ਰੋਲੋਜੀ ਪ੍ਰਮੋਸ਼ਨ ਮੈਂ ਕੁਛ ਵੀ ਅਪਲੋਡ ਨਹੀਂ ਕੀਤਾ। ਤੇ ਹੁਣ ਸਵੇਰ ਦੇ ਮੈਨੂੰ ਇੰਨਾ ਦੁਖੀ, ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇਰੇ ਕੋਲ 2 ਦਿਨ ਦਾ ਟਾਈਮ ਆ, ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ। ਮੇਰਾ 5 ਮੰਥ ਦਾ ਬੇਬੀ ਆ ਤੇ ਯਾਰ ਮੈਨੂੰ ਮੇਰਾ 5 ਮੰਥ ਹੋਏ ਸੀ ਸੈਕਸ਼ਨ ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਅੱਜ ਤੱਕ ਕਦੀ ਸੋਸ਼ਲ ਮੀਡੀਆ ਤੇ ਅੱਗੇ ਰੋਈ ਹਾਂ, ਮੇਰਾ ਫਸਟ ਡੇ ਆ ਕਿ ਮੈਨੂੰ ਇੰਨਾ ਬੈਡ ਫੀਲ ਹੁੰਦਾ ਪਿਆ ਨਾ। ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ, ਹਾਲੇ ਕਿ ਜਿਹੜੇ ਕਿੰਨੇ ਲੋਕ ਕਰਦੇ ਆ। ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ, ਭਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ, ਤੂੰ ਕਰਨੀਆਂ ਹੀ ਨਹੀਂ ਆ, ਜਿਹੜੇ ਇੰਨਾ ਲੋਕ ਕਰਦੇ ਪਏ ਆ। ਹੁਣ ਮੈਨੂੰ ਦੱਸੋ ਨਾ, ਇੱਥੇ ਮੈਂ ਗਲਤ ਕੀਤੀ? ਸਾਰਾ ਪੰਜਾਬ, ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ, ਜੇ ਸਿੰਪਲ ਵੀਡੀਓ ਦੀ ਗੱਲ ਆ ਤੇ। ਜੇ ਮੈਂ ਕੁਛ ਗਲਤ ਕਰਦੀ ਆ, ਮੈਂ ਕੁਛ ਵਲਗਰ ਕੰਟੈਂਟ ਅਪਲੋਡ ਕਰਦੀ, ਮੈਂ ਕੁਛ ਛੋਟੇ ਕੱਪੜਿਆਂ ਜਾਂ ਹਾਂ ਤੁਹਾਨੂੰ ਲੱਗਦਾ ਕਿ ਮੇਰੇ ਐਡੇ ਐਡੇ ਸ਼ਾਰਟਸ ਪਾਉਂਦੀ, ਸ਼ਾਰਟ ਟੌਪ ਪਾਉਂਦੀ, ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ? ਆਹ ਤੇ ਗੱਲ ਬਿਲਕੁਲ ਗਲਤ ਹੀ ਆ। ਤੁਸੀਂ ਜਾਣ ਜਾਣ ਕੇ ਦੁਖੀ ਕਰਦੇ ਪਏ ਜੇ। ਨੋ ਕਾਲਰ ਆਈਡੀ ਤੇ ਕੋਈ ਫੋਨ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਜੀਣਾ ਹਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ।
ਅੱਧੇ ਸਾਰਾ ਪੰਜਾਬ, ਮੈਨੂੰ ਨਹੀਂ ਪਤਾ ਕਿ ਯਾਰ ਹੋ ਕੋਈ ਕਈਆਂ ਦਾ ਹੋ account private, but simple videos 'ਚ ਗਲਤੀ ਕਿੱਥੇ ਆ ਨਾ? ਉਹ ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ, ਹਾਫ ਹਾਫ ਕੱਪੜੇ ਪਾਏ ਹੁੰਦੇ ਆ, ਕੀ ਕੁਛ ਕਰਦੀ ਆ ਸੜਕਾਂ ਤੇ। ਮੈਂ ਇਹਦੀਆਂ ਵੀਡੀਓ ਨਾਰਮਲ ਕਰੂੰਗੀ, ਮੈਂ ਬਹੁਤ ਘੱਟ ਬਾਹਰ ਬਾਹਰ ਜਾ ਕੇ ਵੀਡੀਓ ਅਪਲੋਡ ਕਰਦੀ ਆ। ਹੁਣ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ? ਐਵੇਂ ਕਿਉਂ ਮੈਨੂੰ ਤੰਗ ਕਰਦੇ ਪਏ ਹੋ ਯਾਰ? ਫੇਕ ਆਈਡੀਆਂ, ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾਣ ਕੇ ਡਰਾਉਂਦਾ ਪਿਆ, ਕੋਈ ਕੀ ਧਮਕੀ ਦਿੰਦਾ ਪਿਆ। ਮੇਰਾ ਹੱਥ ਜੋੜ ਕੇ ਆਹੀ ਆ ਕਿ ਜੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਮਾਫੀ ਨਹੀਂ ਮੰਗੀ ਤੇ ਮੈਂ ਸਾਰਿਆਂ ਤੋਂ ਮੰਗਦੀ ਹਾਂ, ਪਰ ਮੈਨੂੰ ਤੰਗ ਕਰਨਾ ਬੰਦ ਕਰ ਦਿਓ ਯਾਰ। ਬਹੁਤ ਹੋ ਗਿਆ, ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ। ਮੈਂ ਪਾਗਲ ਥੋੜੀ ਆ। ਜਿਹੜੀ ਚੀਜ਼ ਤੋਂ ਮਨਾ ਕੀਤਾ, ਮੈਂ ਉਹ ਚੀਜ਼ ਤੇ ਹਰ ਵਾਰ ਰੁਕੀ ਹਾਂ, ਹਰ ਵਾਰ ਮਾਫੀ ਦੀ ਗੱਲ, ਮੈਂ ਮਾਫੀ ਵੀ ਮੰਗੀ ਆ, ਪਰ ਯਾਰ ਹੁਣ ਤਾਂ ਉਹਦਾ ਹੀ ਮੈਨੂੰ ਦੁਖੀ ਕੀਤਾ ਪਿਆ। ਕੱਲ੍ਹ ਤਾਂ ਮੈਂ ਉਹ ਮਤਲਬ ਮੈਨੂੰ ਕੱਲ੍ਹ ਦਾ ਇੰਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਂਗੀ, ਸਿਰਫ ਇੱਕ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਕੇ, ਜਿਹੜੀ ਮੈਂ 3-4 ਮਹੀਨੇ ਪਹਿਲਾਂ, ਜਦੋਂ ਮੈਨੂੰ ਅੰਮ੍ਰਿਤਪਾਲ ਮਹਿਰੋਂ ਨੇ ਵਾਰਨਿੰਗ ਦਿੱਤੀ, ਉਹ 3-4 ਮਹੀਨੇ ਪਹਿਲਾਂ ਮੈਨੂੰ ਦਿੱਤੀ, ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ। 3-4 ਮੰਥ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹੀ ਐਸਟ੍ਰੋਲੋਜੀ ਪ੍ਰਮੋਸ਼ਨ ਮੈਂ ਕੁਛ ਵੀ ਅਪਲੋਡ ਨਹੀਂ ਕੀਤਾ। ਤੇ ਹੁਣ ਸਵੇਰ ਦੇ ਮੈਨੂੰ ਇੰਨਾ ਦੁਖੀ, ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇਰੇ ਕੋਲ 2 ਦਿਨ ਦਾ ਟਾਈਮ ਆ, ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ। ਮੇਰਾ 5 ਮੰਥ ਦਾ ਬੇਬੀ ਆ ਤੇ ਯਾਰ ਮੈਨੂੰ ਮੇਰਾ 5 ਮੰਥ ਹੋਏ ਸੀ ਸੈਕਸ਼ਨ ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਅੱਜ ਤੱਕ ਕਦੀ ਸੋਸ਼ਲ ਮੀਡੀਆ ਤੇ ਅੱਗੇ ਰੋਈ ਆ, ਮੇਰਾ ਫਸਟ ਡੇ ਆ ਕਿ ਮੈਨੂੰ ਇੰਨਾ ਬੈਡ ਫੀਲ ਹੁੰਦਾ ਪਿਆ ਨਾ। ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ ਆ, ਹਾਲੇ ਕਿ ਜਿਹੜੇ ਕਿੰਨੇ ਲੋਕ ਕਰਦੇ ਆ। ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ, ਭਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ, ਤੂੰ ਕਰਨੀਆਂ ਹੀ ਨਹੀਂ ਆ, ਜਿਹੜੇ ਇੰਨਾ ਲੋਕ ਕਰਦੇ ਪਏ ਆ। ਹੁਣ ਮੈਨੂੰ ਦੱਸੋ ਨਾ, ਇੱਥੇ ਮੈਂ ਗਲਤ ਕੀਤੀ? ਸਾਰਾ ਪੰਜਾਬ, ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ, ਜੇ ਸਿੰਪਲ ਵੀਡੀਓ ਦੀ ਗੱਲ ਆ ਤੇ ਜੇ ਮੈਂ ਕੁਝ ਗਲਤ ਕਰਦੀ ਆ, ਮੈਂ ਕੁਝ ਵਲਗਰ ਕੰਟੈਂਟ ਅਪਲੋਡ ਕਰਦੀ, ਮੈਂ ਕੁਝ ਛੋਟੇ ਕੱਪੜਿਆਂ ਜਾਂ ਹਾਂ ਤੁਹਾਨੂੰ ਲੱਗਦਾ ਕਿ ਮੇਰੇ ਐਡੇ ਐਡੇ ਸ਼ਾਰਟਸ ਪਾਉਂਦੀ, ਸ਼ਾਰਟ ਟੌਪ ਪਾਉਂਦੀ, ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ? ਆਹ ਤੇ ਗੱਲ ਬਿਲਕੁਲ ਗਲਤ ਹੀ ਆ। ਤੁਸੀਂ ਜਾਣ ਜਾਣ ਕੇ ਦੁਖੀ ਕਰਦੇ ਪਏ ਜੇ। ਨੋ ਕਾਲਰ ਆਈਡੀ ਤੇ ਕੋਈ ਫੋਨ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਜੀਣਾ ਹਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ। ਅੱਧੇ ਸਾਰਾ ਪੰਜਾਬ, ਮੈਨੂੰ ਨਹੀਂ ਪਤਾ ਕਿ ਯਾਰ ਹੋ ਕੋਈ ਕਈਆਂ ਦਾ ਹੋ account private, but simple videos 'ਚ ਗਲਤੀ ਕਿੱਥੇ ਆ ਨਾ? ਉਹ ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ, ਹਾਫ ਹਾਫ ਕੱਪੜੇ ਪਾਏ ਹੁੰਦੇ ਆ, ਕੀ ਕੁਛ ਕਰਦੀ ਆ ਸੜਕਾਂ ਤੇ। ਮੈਂ ਇਹਦੀਆਂ ਵੀਡੀਓ ਨਾਰਮਲ ਕਰੂੰਗੀ, ਮੈਂ ਬਹੁਤ ਘੱਟ ਬਾਹਰ ਬਾਹਰ ਜਾ ਕੇ ਵੀਡੀਓ ਅਪਲੋਡ ਕਰਦੀ ਆ। ਹੁਣ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ? ਐਵੇਂ ਕਿਉਂ ਮੈਨੂੰ ਤੰਗ ਕਰਦੇ ਪਏ ਹੋ ਯਾਰ? ਫੇਕ ਆਈਡੀਆਂ, ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾਣ ਕੇ ਡਰਾਉਂਦਾ ਪਿਆ, ਕੋਈ ਕੀ ਧਮਕੀ ਦਿੰਦਾ ਪਿਆ। ਮੇਰਾ ਹੱਥ ਜੋੜ ਕੇ ਆਹੀ ਆ ਕਿ ਜੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਮਾਫੀ ਨਹੀਂ ਮੰਗੀ ਤੇ ਮੈਂ ਸਾਰਿਆਂ ਤੋਂ ਮੰਗਦੀ ਹਾਂ, ਪਰ ਮੈਨੂੰ ਤੰਗ ਕਰਨਾ ਬੰਦ ਕਰ ਦਿਓ ਯਾਰ। ਬਹੁਤ ਹੋ ਗਿਆ, ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ। ਮੈਂ ਪਾਗਲ ਥੋੜੀ ਆ। ਜਿਹੜੀ ਚੀਜ਼ ਤੋਂ ਮਨਾ ਕੀਤਾ, ਮੈਂ ਉਹ ਚੀਜ਼ ਤੇ ਹਰ ਵਾਰ ਰੁਕੀ ਹਾਂ, ਹਰ ਵਾਰ ਮਾਫੀ ਦੀ ਗੱਲ, ਮੈਂ ਮਾਫੀ ਵੀ ਮੰਗੀ ਆ, ਪਰ ਯਾਰ ਹੁਣ ਤਾਂ ਉਹਦਾ ਹੀ ਮੈਨੂੰ ਦੁਖੀ ਕੀਤਾ ਪਿਆ।